ਟਾਈਗਰ ਵੀਰਾਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਔਰ ਗੁਰੂ ਪਿਆਰੇ ਚੜ੍ਹਦੀ ਕਲਾ। ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਵੀਰ ਜੀ, ਹੜ੍ਹ ਪ੍ਰਭਾਵਿਤ ਇਲਾਕਿਆਂ ਦੇ ਵਿੱਚ ਬਹੁਤ ਜ਼ਿਆਦਾ ਸਮਾਨ, ਜਿੱਦਾਂ ਰਾਸ਼ਨ, ਚਾਰਾ, ਤੂੜੀ, ਹੋਰ ਜੋ ਨਾ ਵੀ ਕਹੀਏ, ਨਾ ਵੀ ਸੁਣੀਏ, ਉਹਨਾਂ ਚੀਜ਼ਾਂ ਤੋਂ ਲੋੜ ਤੋਂ ਵੱਧ ਕੇ ਪਹੁੰਚ ਰਹੀਆਂ ਨੇ। ਅਸੀਂ ਧੰਨਵਾਦੀ ਹਾਂ ਹਰ ਇੱਕ ਦੇ। ਸਿਰਫ ਬੇਨਤੀ ਹੈ ਕਿ ਜਦੋਂ ਅਸੀਂ ਅੱਗੇ ਜਾ ਕੇ ਮਿਲਦੇ ਹਾਂ, ਉਹਨਾਂ ਨੂੰ ਪੁੱਛਦੇ ਹਾਂ ਤਾਂ ਉਹ ਇੱਕੋ ਗੱਲ ਕਹਿੰਦੇ ਆ ਕਿ ਅਸੀਂ ਤੂੜੀ ਦੀ ਟਰਾਲੀ ਲੈ ਕੇ ਆਏ, ਲੁਹਾਈਏ ਕਿੱਥੇ, ਕਿੱਥੇ ਲੁਹਾ ਕੇ ਅਸੀਂ ਡੰਗਰਾਂ ਨੂੰ ਖਵਾਈਏ? ਤੁਸੀਂ ਆਂਹਦੇ 10 ਦਿਨ ਦਾ ਸਮਾਂ ਦਿਓ, 10 ਦਿਨ ਬਾਅਦ ਆ ਤੁਹਾਡੇ ਕੋਲ ਅਸੀਂ ਆਪ ਮੰਗ ਲਾਂਗੇ। ਅਸੀਂ ਤੁਹਾਨੂੰ ਆਪ WhatsApp ਤੇ ਮੈਸੇਜ ਪਾਇਆ ਕਰਾਂਗੇ ਵੀ ਫਲਾਣੇ ਪਿੰਡ 'ਚ ਫਲਾਣੇ ਫਲਾਣੇ ਜੱਟ ਨੂੰ, ਅੱਗੇ ਜ਼ਿਮੀਂਦਾਰ ਨੂੰ, ਕਿਸੇ ਨੂੰ ਵੀ ਆਹ ਚੀਜ਼ ਦੀ ਲੋੜ ਆ, ਉੱਥੇ ਜਾ ਕੇ ਤੁਸੀਂ ਦੇ ਸਕਦੇ ਹੋ। ਕਿਰਪਾ ਕਰਕੇ ਬੇਨਤੀ ਆ, ਵੱਧ ਤੋਂ ਵੱਧ ਆਪਣੇ ਗਰੁੱਪਾਂ ਨੂੰ, ਆਪਣੇ ਰਿਲੇਸ਼ਨ 'ਚ ਜਿਹੜੇ ਬੰਦੇ ਦਾਨੀ ਸੱਜਣ ਨੇ, ਉਹਨਾਂ ਨੂੰ ਬੇਨਤੀ ਕਰੋ ਵੀ 10 ਦਿਨ ਸਮਾਂ ਦਿਓ, ਪਾਣੀ ਤੇ ਸੁੱਕੇ, ਛੱਤ ਤੇ ਡੰਗਰ ਰੱਖੋ, ਘਰ 'ਚ ਤੁਰੇ ਫਿਰ ਤੂੜੀ ਕਿੱਥੇ ਲੈਣ? ਲੋਕ ਸੜਕਾਂ ਤੇ ਲਾਹ ਕੇ ਆਉਂਦੇ ਨੇ। ਉਹ ਜਾਂ ਗੁੱਜਰ ਜਾਂ ਜਿਹਨੂੰ ਨਹੀਂ ਲੋੜ ਤੋਂ ਚੁੱਕ ਕੇ ਪਰੇ ਮਾਰਦੇ ਨੇ ਪਾਣੀ 'ਚੋਂ, ਫਿਰ ਉਹ ਕੰਜਰਖਾਨਾ ਪਿਆ। ਬੇਨਤੀ ਹੈ ਵੀਰ ਜੀ, ਦੋਵੇਂ ਹੱਥ ਜੋੜ ਕੇ ਬੇਨਤੀ ਸਾਰਿਆਂ ਨੂੰ ਵੀ ਵੱਧ ਤੋਂ ਵੱਧ ਇਹ ਗੱਲ ਤੇ ਅਸਰ ਕਰੋ ਵੀ ਸਮਾਂ ਪਾਓ, 10 ਦਿਨ ਠਹਿਰ ਜਾਓ। ਅਜੇ ਉਹਨਾਂ ਨੂੰ 6 ਮਹੀਨੇ ਤੂੜੀ ਦੀ ਲੋੜ ਆ ਤੇ 2 ਮਹੀਨੇ ਦਾ ਜੇ ਪਰਾਲੀ ਤੋਂ ਬਾਅਦ ਕੋਈ ਠੰਡੇ ਹੋ ਕੇ ਬਹਿਣਗੇ, ਉਦੋਂ ਪਰਾਲੀਆਂ ਇਕੱਠੀਆਂ ਕਰਿਓ, ਤੂੜੀ ਕਰਿਓ, ਉਦੋਂ ਵੱਧ ਤੋਂ ਵੱਧ ਸਮਾਨ ਇਹਨਾਂ ਨੂੰ ਦਿਓ। ਹੁਣ ਦੇ ਤਾਂ ਉਦੋਂ ਭੁੱਖੇ ਮਰਦੇ ਰਹਿਣਗੇ। ਇਸ ਕਰਕੇ ਬੇਨਤੀ ਆ, ਥੋੜ੍ਹਾ ਸਮਾਂ ਜ਼ਰੂਰ ਪਾਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।